Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਜਿਹੜਾ ਅਮਰੀਕਾ ਦੇ ਟੈਰਿਫ ਸੰਬੰਧੀ ਫੈਸਲੇ ਆ, ਉਹ ਬਾਰ-ਬਾਰ ਬਦਲ ਰਹੇ ਆ ਤੇ ਉਹਦਾ ਕੈਨੇਡਾ ਤੇ ਕੀ ਅਸਰ ਆ। ਦੂਜਾ, ਮੈਲਨੀ ਮਾਰਕ ਵੱਲੋਂ ਬਿੱਲ 15 ਦਾ ਵਿਰੋਧ ਕੀਤਾ ਜਾ ਰਿਹਾ, ਕੀ ਮਾਮਲਾ ਹੈ? ਤੀਜਾ, BC ਦੇ ਕੰਜ਼ਰਵੇਟਿਵ MLA ਦੇ ਬਿਆਨ ਤੋਂ ਬਾਅਦ ਰੌਲਾ ਰੱਪਾ ਪਿਆ। ਚੌਥੀ ਗੱਲਬਾਤ ਕਰਨੀ, ਅੰਟਾਰੀਓ ਦੇ ਵਿੱਚ ਗੁੰਮ ਹੋਈ ਔਰਤ ਦੀਆਂ ਜਿਹੜੀਆਂ ਹੱਡੀਆਂ, ਉਹਦੇ ਜਿਹੜੇ ਅਵਸ਼ੇਸ਼ ਆ ਉਹ ਮਿਲੇ ਆ ਤੇ ਆਖਰ ਦੇ ਵਿੱਚ ਟੋਰਾਂਟੋ ਦੇ ਵਿੱਚ ਜਿਹੜੇ ਸਪੀਡ ਕੈਮਰੇ ਆ ਉਹ ਤੋੜੇ ਜਾ ਰਹੇ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਟੈਰਿਫ ਸੰਬੰਧੀ ਫੈਸਲਾ। ਟੈਰਿਫ ਸੰਬੰਧੀ ਬਹੁਤ ਸਾਰੇ ਫੈਸਲੇ ਜਿਹੜੇ ਹੋ ਰਹੇ ਆ ਔਰ ਬੜੇ ਮਹੱਤਵਪੂਰਨ ਨੇ। ਅੱਜ ਦੋ ਫੈਸਲੇ ਅਮਰੀਕਾ ਨੇ ਟੈਰਿਫ ਸੰਬੰਧੀ ਕੀਤੇ ਆ। ਅਮਰੀਕਾ ਦੀ ਕੋਰਟ ਨੇ ਇਹ ਕਿਹਾ, ਪਹਿਲਾਂ ਜਿਹੜਾ ਫੈਸਲਾ ਆਇਆ ਸੀ ਕਿ ਪ੍ਰੈਜ਼ੀਡੈਂਟ ਟਰੰਪ ਨੇ ਗਲਤ ਤਰੀਕੇ ਦੇ ਨਾਲ ਐਮਰਜੈਂਸੀ ਲਾ ਨੂੰ ਵਰਤ ਕੇ ਜਿਹੜੇ ਦੂਜੇ ਦੇਸ਼ਾਂ ਦੇ ਉੱਤੇ ਟੈਰਿਫ ਲਾ ਦਿੱਤੇ ਆ, ਜਿਹਦੇ ਵਿੱਚ ਕੈਨੇਡਾ ਵੀ ਸ਼ਾਮਲ ਆ, ਇਸ ਕਰਕੇ ਗਲਤ ਆ। ਟੈਰਿਫ ਆਪਾਂ ਜਾਣਦੇ ਆ ਕਿ ਐਕਸਟਰਾ ਚਾਰਜਸ ਜਿਹੜੇ ਉਹ ਸਮਾਨ ਦੇ ਉੱਤੇ ਲਾਏ ਜਾਂਦੇ ਆ ਤੇ ਟਰੰਪ ਇਹ ਕਹਿ ਰਹੇ ਸੀ ਕਿ ਫੈਂਟਾਨਿਲ ਡਰੱਗ ਕ੍ਰਾਈਸਿਸ ਖਾਸ ਤੌਰ ਦੇ ਉੱਤੇ ਨੈਸ਼ਨਲ ਐਮਰਜੈਂਸੀ ਆ ਤੇ ਇਸ ਕਰਕੇ ਉਹਨਾਂ ਨੇ 1977 ਦਾ ਇੱਕ ਲਾ ਜਿਹੜਾ ਟੈਰਿਫ ਲਾ ਸਕਦਾ, ਉਹਦੇ ਤਹਿਤ ਇਹਨਾਂ ਦੇਸ਼ਾਂ ਦੇ ਉੱਤੇ ਟੈਰਿਫ ਲਾ ਦਿੱਤੇ। ਅਦਾਲਤ ਨੇ ਕਿਹਾ ਵੀ ਨਹੀਂ, ਇਹ ਗਲਤ ਆ, ਫੈਂਟਾਨਿਲ ਦਾ ਬਹਾਨਾ ਬਣਾਇਆ ਗਿਆ ਐਮਰਜੈਂਸੀ ਦਾ ਤੇ ਇਸ ਕਰਕੇ ਇਹ ਨਹੀਂ ਲਾਇਆ ਜਾ ਸਕਦਾ ਤੇ ਇਹਨਾਂ ਦੇ ਉੱਤੇ ਅੱਜ ਅਦਾਲਤ ਨੇ ਰੋਕ ਲਾ ਦਿੱਤੀ। ਲੋਅਰ ਕੋਰਟ ਨੇ ਅਮਰੀਕਾ ਦੀ ਨੇ ਇਹ ਕਹਿ ਦਿੱਤਾ ਕਿ ਜੋ ਕੁਝ ਟਰੰਪ ਕਹਿ ਰਹੇ ਗਲਤ ਆ, ਇਹ ਨਹੀਂ ਲਾਉਣਾ ਚਾਹੀਦਾ, ਇਹਨੂੰ ਸਾਰੇ ਕੁਝ ਨੂੰ ਰੋਕ ਦਿਓ। ਸਾਰਾ ਕੁਝ ਉੱਥੇ ਰੁਕ ਗਿਆ। ਪਰ ਹੁਣ ਜਿਹੜੀ ਅੱਪਰ ਕੋਰਟ ਆ, ਉਹਦੇ ਤੋਂ ਬਾਅਦ ਅੱਜ ਹੀ ਦੋ ਮਹੱਤਵਪੂਰਨ ਫੈਸਲੇ ਆਏ ਆ। ਉਹਨਾਂ ਨੇ ਇਹ ਫੈਸਲਾ ਕਰ ਦਿੱਤਾ ਕਿ ਨਹੀਂ, ਉਹ ਜਿਹੜਾ ਫੈਸਲਾ ਬਾਅਦ ਚ ਹੋਊਗਾ, ਫਿਲਹਾਲ ਜੋ ਕੁਝ ਰਾਸ਼ਟਰਪਤੀ ਨੇ ਕਿਹਾ ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ। ਇਹ ਇੱਕ ਬਹੁਤ ਵੱਡਾ ਮਸਲਾ ਪੈਦਾ ਹੋਇਆ ਇੱਥੇ ਹੁਣ ਕਿ ਪਹਿਲਾਂ ਟੈਰਿਫ ਹਟਾਉਣੇ ਤੇ ਫੇਰ ਦੁਬਾਰਾ ਫਿਰ ਉਸੇ ਤਰੀਕੇ ਨਾਲ ਲਾ ਦੇਣੇ। ਅਸਲ ਦੇ ਵਿੱਚ ਰਾਸ਼ਟਰਪਤੀ ਟਰੰਪ ਪਹਿਲਾਂ ਵੀ ਕਹਿੰਦੇ ਸੀ ਟੈਰਿਫ ਲੱਗਣੇ ਚਾਹੀਦੇ ਆ ਤੇ ਹੁਣ ਵੀ ਕਹਿੰਦੇ ਟੈਰਿਫ ਲੱਗਣੇ ਚਾਹੀਦੇ ਆ। ਪਰ ਜਿਹੜੀ ਗੱਲ ਅਦਾਲਤ ਨੇ ਕਹੀ ਅੱਜ, ਅਦਾਲਤ ਨੇ ਇਹ ਕਿਹਾ ਕਿ ਟੈਰਿਫ ਲਾਉਣ ਦਾ ਔਰ ਇੰਨੇ ਵੱਡੇ ਪੱਧਰ ਦੇ ਉੱਤੇ ਟੈਰਿਫ ਲਾਉਣ ਦਾ ਅਧਿਕਾਰ ਰਾਸ਼ਟਰਪਤੀ ਦੇ ਕੋਲ ਹੈ ਹੀ ਨਹੀਂ। ਜਾਂ ਤਾਂ ਇਹ ਜਿਹੜੀ ਆਪਣੇ ਕਾਂਗਰਸ ਲਾ ਸਕਦੀ, ਹਾਊਸ ਆਫ ਰਿਪਰੈਜ਼ੈਂਟੇਟਿਵ ਜਾਂ ਸੈਨੇਟ ਫੈਸਲਾ ਕਰ ਸਕਦਾ, ਉਹ ਟੈਰਿਫ ਲਾ ਸਕਦੇ, ਕਿਉਂਕਿ ਰਾਸ਼ਟਰਪਤੀ ਦੇ ਅਧਿਕਾਰ 'ਚ ਹੈ ਨਹੀਂ, ਇਸ ਕਰਕੇ ਅਸੀਂ ਇਹਨਾਂ ਨੂੰ ਰੋਕ ਰਹੇ ਹਾਂ।
ਤੇ ਉਹਦੇ ਤੋਂ ਬਾਅਦ ਹੁਣ ਕੋਰਟ ਨੇ ਤੇ ਦੂਜੀ ਗੱਲ ਜਿਹੜੀ ਇਹਨਾਂ ਨੇ ਕਿਹਾ ਕਿ 1977 ਵਾਲਾ ਜਿਹੜਾ ਐਮਰਜੈਂਸੀ ਲਾ ਯੂਜ਼ ਕੀਤਾ ਆ, ਬਈ ਉਹ ਲਾ ਗਲਤ ਆ, ਉਹ ਲਾ ਦੀ ਵਰਤੋਂ ਹੁਣ ਨਹੀਂ ਕੀਤੀ ਜਾ ਸਕਦੀ, ਹੁਣ ਐਮਰਜੈਂਸੀ ਵਰਗੀ ਹਾਲਾਤ ਨਹੀਂ ਹੈ। ਭਾਵੇਂ ਕਿ ਉਸ ਗੱਲ ਦੇ ਉੱਤੇ ਜਿਹੜੇ ਟਰੰਪ ਨੇ, ਉਹਨਾਂ ਨੇ ਕਿਹਾ ਕਿ ਨਹੀਂ, ਇਹ ਫੈਂਟਨਲ ਦਾ ਕ੍ਰਾਈਸਿਸ ਆ ਤੇ ਇੱਕ ਨੈਸ਼ਨਲ ਐਮਰਜੈਂਸੀ ਆ, ਕੋਰਟ ਨੇ ਉਸ ਗੱਲ ਨੂੰ ਨਹੀਂ ਮੰਨਿਆ ਸੀ। ਜਦੋਂ ਅੱਜ ਸਵੇਰੇ ਇਹ ਐਲਾਨ ਹੁੰਦਾ, ਹੋ ਸਕਦਾ ਇਹ ਇਹਨਾਂ ਦੇ ਵਿੱਚ ਹੁਣ ਕੋਈ ਜਿਹੜਾ ਡਿਸੀਜਨ ਆ ਉਹ ਸਟੈਂਡ ਕਰ ਜਾਊਗਾ। ਇਹ ਵੀ ਹੋ ਸਕਦਾ ਕਿ ਲੋਅਰ ਕੋਰਟ ਵਾਲਾ ਫੈਸਲਾ ਅਲਟੀਮੇਟਲੀ ਇਹ ਹੋ ਜੇ ਕਿ ਨਹੀਂ, ਟੈਰਿਫ ਲਾਏ ਗਲਤ ਰਹੇ ਜਾਂ ਕਾਂਗਰਸ ਦੇ ਵਿੱਚੋਂ ਅਪਰੂਵਲ ਚਾਹੀਦੀ ਸੀ, ਹੋ ਸਕਦਾ ਜਿਹੜੀ ਉਹਦੇ ਤੇ ਰੋਕ ਲਾਈ ਆ ਉਹ ਹੋ ਜੇ। ਪਰ ਇਹ ਦੋਵੇਂ ਚੀਜ਼ਾਂ ਟੈਂਪਰੇਰੀ ਨੇ, ਹਜੇ ਫਾਈਨਲ ਫੈਸਲਾ ਆਉਣਾ ਆ। ਜੇ ਲੋਅਰ ਕੋਰਟ ਦਾ ਫੈਸਲਾ ਲਾਗੂ ਰਹਿ ਜਾਂਦਾ ਤਾਂ ਜਿਹੜੀ ਕੈਨੇਡੀਅਨ ਸਰਕਾਰ ਆ ਉਹ ਬਹੁਤ ਖੁਸ਼ ਆ ਇਸ ਗੱਲ ਤੋਂ, ਕਿਉਂਕਿ ਇਹਦੇ ਨਾਲ ਕੈਨੇਡਾ ਦੇ ਬਿਜ਼ਨੈਸਸ ਜਿਹੜੇ ਨੇ ਪ੍ਰੋਟੈਕਟ ਹੋ ਜਾਣਗੇ, ਮਾਹਰ ਇਹ ਕਹਿ ਰਹੇ ਆ। ਦੂਜੀ ਗੱਲ ਨਾਲ ਇਹ ਵੀ ਸੀ ਕਿ ਜਿਹੜੇ ਟੈਰਿਫ ਲਾਏ ਗਏ ਔਰ ਇਸ ਟੈਰਿਫ ਦੇ ਦੌਰਾਨ ਕਿੰਨੇ ਲੋਕਾਂ ਨੇ ਜ਼ਿਆਦਾ ਪੈਸੇ ਜਿਹੜੇ ਲੈ ਲਏ ਕਸਟਮਰ ਤੋਂ, ਇਹ ਉਹਨਾਂ ਨੂੰ ਉਸ ਵੇਲੇ ਵਾਪਸ ਵੀ ਕੀਤੇ ਜਾ ਸਕਦੇ ਆ। ਪਰ ਇਹ ਜਿਹੜੀ ਟਰੰਪ ਦੀ ਟੀਮ ਆ, ਉਹਨਾਂ ਨੇ ਇਹਨੂੰ ਦੇਖਿਆ ਵੀ ਇਹਨੂੰ ਅੱਗੇ ਕੇਸ ਕਰਨਾ ਆ। ਜਿਹੜੇ ਵਕੀਲ ਨੇ, ਐਕਸਪਰਟ ਨੇ, ਉਹ ਕਹਿ ਰਹੇ ਨੇ ਕਿ ਜੇ ਟਰੰਪ ਕੇਸ ਹਾਰ ਜਾਂਦੇ ਆ ਤਾਂ ਉਹ ਕਿਸੇ ਹੋਰ ਲੀਗਲ ਤਰੀਕੇ ਨਾਲ ਵੀ ਟਰਾਈ ਕਰਨਗੇ ਟੈਰਿਫ ਵਾਪਸ ਲਿਆਉਣ ਦੀ, ਪਰ ਇਹ ਤੋਂ ਪਹਿਲਾਂ ਕਿ ਉਹ ਕੁਛ ਹੁੰਦਾ, ਪਰ ਅਦਾਲਤ ਨੇ ਇਸ ਅਦਾਲਤ ਦੇ ਫੈਸਲੇ ਦੇ ਉੱਤੇ ਰੋਕ ਲਾ ਦਿੱਤੀ। ਇਹਦਾ ਮਤਲਬ ਟੈਰਿਫ ਹਜੇ ਉਸੇ ਤਰੀਕੇ ਨਾਲ ਲੱਗੇ ਰਹਿਣਗੇ। ਜਿਹੜੇ ਬਿਜ਼ਨੈਸਸ ਨੇ ਉਹ ਹਜੇ ਵੀ ਚਿੰਤਤ ਨੇ। ਜਿਹੜੇ ਕੈਨੇਡਾ ਦੇ ਵਿੱਚ ਬਿਜ਼ਨੈਸਸ ਨੇ ਉਹ ਇਸ ਵੇਲੇ ਇਹ ਕਹਿ ਰਹੇ ਆ ਕਿ ਪ੍ਰੋਬਲਮ ਹਜੇ ਠੀਕ ਨਹੀਂ ਹੋਈ। ਉਹਨਾਂ ਨੇ ਹਜੇ ਵੀ ਉਹਨਾਂ ਨੂੰ ਲੱਗਦਾ ਕਿ ਅਨਸਰਟਨ ਆ ਆਪਣੇ ਫਿਊਚਰ ਦੇ ਬਾਰੇ। ਕੱਲ੍ਹ ਨੂੰ ਫੈਸਲਾ ਹੇਠਲੀ ਅਦਾਲਤ ਦਾ ਮੰਨਿਆ ਜਾਂਦਾ, ਉੱਪਰੀ ਅਦਾਲਤ ਦਾ ਮੰਨਿਆ ਜਾਂਦਾ, ਫਾਈਨਲ ਫੈਸਲਾ ਕੀ ਆ ਤੇ ਇਹ ਵੀ ਕੀ ਆ ਜੇ ਕੱਲ੍ਹ ਨੂੰ ਕਾਂਗਰਸ ਹੀ ਅਪਰੂਵ ਕਰ ਦੇਵੇ। ਜਿਹੜੇ ਚੈਂਬਰ ਆਫ ਕਾਮਰਸ ਦੇ ਇੱਥੇ ਕੈਨੇਡੀਅਨ ਚੈਂਬਰ ਆਫ ਕਾਮਰਸ ਦੇ ਵਿਊ ਆ, ਉਹ ਕਹਿੰਦੇ ਕੋਰਟ ਦੀ ਰੂਲਿੰਗਸ ਜਿਹੜੀਆਂ ਜਿਸ ਕਿਸਮ ਦੀਆਂ ਤੇ ਟ੍ਰੇਡ ਵਾਰ ਹੈਗੀ ਆ, ਇਹਦੇ ਨਾਲ ਜਿਹੜਾ ਨਵਾਂ ਇੱਕ ਐਗਰੀਮੈਂਟ ਹੋ ਕੇ ਚੀਜ਼ਾਂ ਫਿਕਸ ਹੋ ਸਕਦੀਆਂ ਆ। ਸੋ ਹੁਣ ਇਸ ਗੱਲ ਦੇ ਉੱਤੇ ਜਿਹੜਾ ਪਹਿਲਾਂ ਫੈਸਲਾ ਲਿਆ ਗਿਆ ਸੀ ਅੱਜ ਜਿਹੜਾ ਕੋਰਟ ਵੱਲੋਂ ਅਮਰੀਕਾ ਦੇ ਵਿੱਚ ਫੈਡਰਲ ਕੋਰਟ ਵੱਲੋਂ, ਇੱਕ ਫੈਡਰਲ ਕੋਰਟ ਵੱਲੋਂ, ਉਹ ਤੇ ਕੈਨੇਡਾ ਦੇ ਹੱਕ ਵਿੱਚ ਸੀ ਤੇ ਕੈਨੇਡਾ ਉਹਦੇ ਨਾਲ ਕਹਿ ਲਓ ਕਿ ਇੱਕ ਚੰਗਾ ਸਟੈਪ ਸੀਗਾ, ਪਰ ਹੁਣ ਉਹਦੇ ਤੋਂ ਬਾਅਦ ਜਿਹੜਾ ਅੱਜ ਫੈਸਲਾ ਆਇਆ ਉਹ ਓਨਾ ਚੰਗਾ ਨਹੀਂ ਆ। ਅਗਲੀ ਗੱਲਬਾਤ ਦੋਸਤੋ ਮਲੇਨੀਆ ਮਾਰਕ ਬਾਰੇ ਆ। ਮਲੇਨੀਆ ਮਾਰਕ ਕੌਣ ਆ? ਇੱਕ ਇੰਡੀਜੀਨੀਅਸ ਜਾਣੀ ਕਿ ਫਸਟ ਨੇਸ਼ਨ ਔਰਤ ਆ, ਜਿਹੜੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਹਿਲੀ ਔਰਤ ਜਿਹੜੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਚੁਣੀ ਗਈ ਸੀ। ਇਹ ਕੈਬਨਿਟ ਮਿਨਿਸਟਰ ਰਹੀ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਦੂਜਾ ਇਹ ਆ ਕਿ ਇਸ ਵੇਲੇ ਇਹ ਅਪਸੈਟ ਬਹੁਤ ਨੇ। ਅਪਸੈਟ ਇਸ ਕਰਕੇ ਨੇ ਕਿ ਪ੍ਰੀਮੀਅਰ ਡੇਵਿਡ ਈਬੀ ਦੇ ਉੱਤੇ, ਡੇਵਿਡ ਈਬੀ ਦੇ ਉੱਤੇ ਅਪਸੈਟ ਕਿਉਂ ਨੇ ਕਿ ਜਿਹੜੇ ਪ੍ਰੀਮੀਅਰ ਈਬੀ ਤੇ ਇਹਨਾਂ ਦੀ ਟੀਮ ਇੰਡੀਜੀਨੀਅਸ ਲੋਕਾਂ ਨੂੰ ਜਿਹੜੇ ਐਨਵਾਇਰਮੈਂਟਲਿਸਟ ਨੇ, ਵਾਤਾਵਰਨ ਪ੍ਰੇਮੀ ਨੇ, ਉਹਨਾਂ ਨੂੰ ਤੇ ਜਿਹੜੇ ਲੋਕਲ ਲੀਡਰ ਨੇ ਉਹਨਾਂ ਨੂੰ ਇਗਨੋਰ ਕਰ ਰਹੀ ਆ, ਕਿਉਂਕਿ ਦੋ ਨਵੇਂ ਲਾ ਪਾਸ ਕਰ ਰਹੀ ਆ। ਹੈ ਕੀ ਆ ਨਵਾਂ ਲਾ ਕੀ ਆ? ਜਿਹੜਾ ਬਿੱਲ 15 ਆ, ਬਿੱਲ 15 ਜਿਹੜੇ ਕੁਝ ਇਨਫਰਾਸਟ੍ਰਕਚਰ ਦੇ ਪ੍ਰੋਜੈਕਟਸ ਨੇ, ਜਿੱਦਾਂ ਸੜਕਾਂ ਆ ਜਾਂ ਬਿਲਡਿੰਗਾਂ ਆ ਜਾਂ ਪਾਈਪਲਾਈਨ ਆ, ਉਹਨਾਂ ਨੂੰ ਤੇਜ਼ੀ ਦੇ ਨਾਲ ਬਿਲਡ ਕਰਨ ਦੇ ਵਿੱਚ ਮਦਦ ਕਰਦਾ ਬਿੱਲ 15। ਇੱਕ ਬਿੱਲ 14 ਆ। ਬਿੱਲ 14 ਕੀ ਕਰਦਾ ਕਿ ਜਿਹੜੇ ਰੀਨਿਊਏਬਲ ਐਨਰਜੀ ਪ੍ਰੋਜੈਕਟਸ ਨੇ, ਜਿੱਦਾਂ ਕੋਈ ਵਿੰਡ ਆ, ਸੋਲਰ ਆ ਜਾਂ ਪਾਵਰ ਲਾਈਨਸ ਨੇ, ਉਹਨਾਂ ਨੂੰ ਸਪੀਡ ਅਪ ਕਰਨ ਦੇ ਵਿੱਚ ਮਦਦ ਕਰਦਾ। ਹੁਣ ਕੁਝ ਲੋਕ ਅਪਸੈਟ ਕਿਉਂ ਆ ਇਹਦੇ ਨਾਲ, ਮਾਮਲਾ ਕੀ ਆ? ਜਿਹੜੇ ਆਲੋਚਕ ਨੇ ਉਹ ਇਸ ਵੇਲੇ ਇਹ ਕਹਿ ਰਹੇ ਆ ਕਿ ਇਹ ਦੋਵੇਂ ਬਿੱਲਾਂ ਦੇ ਨਾਲ ਜਿਹੜੇ ਕਾਨੂੰਨ ਬਣ ਗਏ ਆ, ਜਿਹੜਾ ਵਾਤਾਵਰਨ ਦਾ ਵੀ ਨੁਕਸਾਨ ਹੋਊਗਾ ਤੇ ਦੂਜਾ ਜਿਹੜੇ ਲੀਗਲ ਰਾਈਟਸ ਨੇ ਫਸਟ ਨੇਸ਼ਨ ਦੇ, ਉਹਨਾਂ ਨੂੰ ਇਗਨੋਰ ਕੀਤਾ ਜਾਊਗਾ, ਕਿਉਂਕਿ ਉਹਨਾਂ ਨੂੰ ਪਹਿਲਾਂ ਬਿਲਡ ਕੋਈ ਵੀ ਜਿਹੜੀ ਉਹ ਬਣਾਉਣ ਤੋਂ ਪਹਿਲਾਂ ਉਹਨਾਂ ਦੇ ਨਾਲ ਸਲਾਹ ਕਰਨੀ ਪੈਂਦੀ ਹੈ। ਜਿਹੜੇ ਇਹ ਮੂਲ ਨਿਵਾਸੀਆਂ ਦੀ ਧਰਤੀ ਹੈ, ਲੋਕ ਸਾਰੇ ਹੀ ਅਸੀਂ ਬਾਹਰੋਂ ਆ ਕੇ ਵਸੇ ਆ। ਪਹਿਲਾਂ ਜਿਹੜੇ ਯੂਰਪੀਅਨ ਇੱਥੇ ਆ ਕੇ ਜਾਂ ਇੰਗਲੈਂਡ ਤੋਂ ਜਿੱਥੋਂ ਵੀ ਆ ਕੇ ਇੱਥੇ ਵਸੇ ਆ, ਉਹ ਲੈਂਡ ਦੇ ਉੱਤੇ ਹਜੇ ਵੀ ਹੱਕ ਉਹਨਾਂ ਦਾ ਆ। ਮੰਨ ਲਓ ਅਲਬਰਟਾ ਤੋਂ ਇੱਥੇ BC ਨੂੰ ਪਾਈਪਲਾਈਨ ਆ ਰਹੀ ਆ, ਉਹ ਜਿੱਧਰ ਦੀ ਪਾਈਪਲਾਈਨ ਲੰਘਣੀ ਹੈ ਉਹ ਥਾਂ ਦੇ ਉੱਤੇ ਜਿੱਥੇ ਜਿੱਥੇ ਉਹਨਾਂ ਦਾ ਥਾਂ ਆਉਂਦਾ, ਜਿਹੜੀਆਂ ਟ੍ਰੀਟੀਆਂ ਹੋਈਆਂ ਉਹਨਾਂ ਦੇ ਨਾਲ ਸੰਧੀਆਂ ਹੋਈਆਂ ਆ, ਉਹਨਾਂ ਨੂੰ ਪੁੱਛਣਾ ਪੈਂਦਾ ਪਹਿਲਾਂ ਵੀ ਇੱਥੋਂ ਪਾਈਪ ਲੰਘਾ ਲਈਏ ਅਸੀਂ। ਸਰਕਾਰ ਸਿੱਧਾ ਨਹੀਂ ਕਰ ਸਕਦੀ, ਉਹਨਾਂ ਦੇ ਫਸਟ ਨੇਸ਼ਨ ਦੇ ਲੀਡਰਾਂ ਦੇ ਨਾਲ ਇਹਨਾਂ ਨੂੰ ਗੱਲ ਕਰਨੀ ਪੈਂਦੀ ਆ। ਹੁਣ ਜਿਹੜਾ ਇਹ ਦੋ ਬਿੱਲ ਆ ਗਏ ਆ ਜਾਂ ਦੋ ਕਾਨੂੰਨ ਬਣਾ ਲਏ ਆ, ਇਹਦਾ ਮਤਲਬ ਇਹ ਆ ਕਿ ਇਹਨਾਂ ਨਾਲ ਗੱਲ ਕਰਨ ਨੂੰ ਇਗਨੋਰ ਕੀਤਾ ਜਾ ਸਕਦਾ, ਉਹ ਸਿੱਧੇ ਫੈਸਲੇ ਤੇ ਪਹੁੰਚ ਸਕਦੇ ਵੀ ਅਸੀਂ ਕਹਿ ਤਾ ਬਣਾਓ ਤਾਂ ਇਹਦਾ ਮਤਲਬ ਬਣਾਓ। ਇਹਦਾ ਮਤਲਬ ਇਹ ਆ ਕਿ ਜਿਹੜੇ ਇੰਡੀਜੀਨੀਅਸ ਲੋਕ ਨੇ ਉਹਨਾਂ ਦੇ ਅਧਿਕਾਰਾਂ ਨੂੰ ਮਤਲਬ ਖੋਹਿਆ ਜਾ ਸਕਦਾ। ਜਿਹੜੇ ਦੋਵੇਂ ਬਿੱਲ ਨੇ ਉਹ ਬਿਲਕੁਲ ਮਤਲਬ ਪੂਰਾ ਪੂਰਾ ਹੀ ਪਾਸ ਹੋ ਸਕਿਆ। ਬਿੱਲ 15 ਜਿਹੜਾ ਇਹ ਇਸ ਕਰਕੇ ਪਾਸ ਹੋ ਗਿਆ ਕਿਉਂਕਿ ਸਪੀਕਰ ਆਪਣੇ ਜਿਹੜੇ ਲੈਜਿਸਲੇਚਰ ਦੇ ਨੇ, ਉਹਨਾਂ ਨੇ, ਕਿਉਂਕਿ ਟਾਈ ਹੋ ਗਈ ਸੀ, ਬਰਾਬਰ ਬਰਾਬਰ ਹੋ ਗਏ ਸੀ, ਉਹਨਾਂ ਨੇ ਫਿਰ ਜਿਹੜੀ ਟਾਈ ਆ ਉਹ ਬ੍ਰੇਕ ਕੀਤੀ ਆ। ਜਿਹੜੀ ਬਿੱਲ 14 ਪਾਸ ਹੋਇਆ, ਇਹ ਸਿਰਫ ਇੱਕ ਵੋਟ ਦੇ ਨਾਲ ਪਾਸ ਹੋਇਆ। ਹੁਣ ਇਹਦਾ ਮੈਸੇਜ ਕੀ ਆ? ਉਹ ਸਰਕਾਰ ਨੂੰ ਇਹ ਕਹਿ ਰਹੀ ਆ ਕਿ ਇਹ ਬਿੱਲ ਜਿਹੜੇ ਪੌਜ਼ ਕਰ ਦੇਣੇ ਚਾਹੀਦੇ ਆ ਤੇ ਜ਼ਿਆਦਾ ਜਿਹੜੀਆਂ ਇੰਡੀਜੀਨਸ ਕਮਿਊਨਿਟੀਜ਼ ਆ ਉਹਨਾਂ ਦੇ ਨਾਲ ਅੱਗੇ ਵਧਣ ਤੋਂ ਪਹਿਲਾਂ ਗੱਲਬਾਤ ਕਰਨੀ ਚਾਹੀਦੀ ਆ। ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਇਸ ਗੱਲ ਦੀ, ਇਸ ਐਮਐਲਏ ਨੇ ਜਿਹੜੀ ਯਾਦ ਕਰਵਾਈ ਆ ਲੋਕਾਂ ਨੂੰ, ਉਹਨਾਂ ਨੇ ਇਹ ਕਿਹਾ ਕਿ ਵੱਡੇ ਜਿਹੜੇ ਮਿਊਜ਼ੀਅਮ ਦਾ ਪ੍ਰੋਜੈਕਟ ਸੀ ਜਿਹਦੇ ਉੱਤੇ 799 ਮਿਲੀਅਨ ਡਾਲਰ ਲੱਗਣਾ ਸੀ, ਉਹਨੂੰ ਸਾਬਕਾ ਪ੍ਰੀਮੀਅਰ ਨੇ ਕੈਂਸਲ ਕਰ ਦਿੱਤਾ ਸੀ ਜਦੋਂ ਲੋਕਾਂ ਨੇ ਸ਼ਿਕਾਇਤ ਕੀਤੀ ਸੀ। ਉਹ ਕਹਿੰਦੀ ਕਿ ਪ੍ਰੀਮੀਅਰ ਈਬੀ ਜਿਹੜੇ ਆ ਇਹਨਾਂ ਨੂੰ ਵੀ ਲਗਭਗ ਇਦਾਂ ਦਾ ਕਰਨਾ ਚਾਹੀਦਾ, ਲੋਕਾਂ ਦੇ ਨਾਲ ਸਲਾਹ ਮਸ਼ਵਰਾ ਜ਼ਰੂਰ ਕਰਨਾ ਚਾਹੀਦਾ।
ਇਹਦੀਆਂ ਲੀਗਲ ਵਾਰਨਿੰਗਸ ਨੇ, ਉਹਨੇ ਲੀਗਲ ਵਾਰਨਿੰਗਸ ਵੀ ਦਿੱਤੀਆਂ ਕਿ ਜੇ ਤੁਸੀਂ ਇੰਡੀਜੀਨੀਅਸ ਰਾਈਟਸ ਨੂੰ ਇਗਨੋਰ ਕਰੋਗੇ ਤਾਂ ਇਹਦੇ ਨਾਲ ਤੁਹਾਨੂੰ ਅਦਾਲਤ ਦੇ ਵਿੱਚ ਜਾਣਾ ਪਊਗਾ, ਉੱਥੇ ਫਿਰ ਲੜਾਈ ਲੜਨੀ ਪਊਗੀ, ਟੈਕਸ ਪੇਅਰ ਜਿਹੜੇ ਆ ਉਹ ਅਲਟੀਮੇਟਲੀ ਇਹਦੀ ਕੀਮਤ ਜਿਹੜੀ ਉਹਨਾਂ ਨੂੰ ਅਦਾ ਕਰਨੀ ਪਊਗੀ। ਇਹ ਉਹਨਾਂ ਨੇ ਕਿਹਾ ਕਿ ਜਿਹੜੇ ਇੰਡੀਜੀਨੀਅਸ ਰਾਈਟਸ ਨੇ, ਇਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਕਿ ਬਹੁਤ ਮਹੱਤਵਪੂਰਨ ਆ ਸਰਕਾਰ ਦੇ ਲਈ ਕਿ ਉਹਦੀ ਡਿਊਟੀ ਹੋਵੇ ਕਿ ਜਿਹੜਾ ਇਹਨਾਂ ਲੋਕਾਂ ਦੇ ਨਾਲ ਕੰਸਲਟ ਕਰਨਾ। ਉਹਦਾ ਫਾਈਨਲ ਮੈਸੇਜ ਇਹ ਆ, ਉਹਨੇ ਕਿਹਾ ਕਿ ਸਾਨੂੰ ਇਹ ਲੱਗਦਾ ਕਿ ਅਸੀਂ ਬਹੁਤ ਲੇਟ ਹੋ ਚੁੱਕੇ ਹਾਂ ਆਪਣੀ ਗਲਤੀ ਨੂੰ ਫਿਕਸ ਕਰਨ ਦੇ ਲਈ, ਤੇ ਸਰਕਾਰ ਨੂੰ ਇਹ ਕਿਹਾ ਕਿ ਤੁਸੀਂ ਜਿੰਨਾ ਕੁ ਠੀਕ ਕਰ ਸਕਦੇ ਹੋ ਓਨਾ ਕੁ ਠੀਕ ਕਰੋ। ਸੋ ਇਹਨਾਂ ਬਿੱਲਾਂ ਦੇ ਤਹਿਤ ਸਰਕਾਰ ਦਾ ਆਪਣਾ ਪੱਖ ਆ। ਸਰਕਾਰ ਇਹ ਕਹਿੰਦੀ ਵੀ ਜਿਹੜਾ ਕੰਮ ਇੱਕ ਵਾਰੀ ਸ਼ੁਰੂ ਹੋ ਜਾਂਦਾ, ਉਹ ਪੂਰਾ ਹੀ ਨਹੀਂ ਹੁੰਦਾ। ਤੁਸੀਂ ਹਸਪਤਾਲ ਬਣਦਾ ਦੇਖ ਲਓ, ਕੋਈ ਕਿੰਨੇ ਸਾਲ ਲੱਗਦੇ ਆ, ਕੋਈ ਪ੍ਰੋਜੈਕਟ ਹੋਵੇ, ਕੋਈ ਰੇਲ ਲਾਈਨ ਹੋਵੇ, ਕੋਈ ਪਾਈਪਲਾਈਨ ਹੋਵੇ, ਕੋਈ ਕਿਤੇ ਆ ਬ੍ਰਿਜ ਬਣਨਾ ਹੋਵੇ, ਟਨਲ ਬਣਨੀ ਹੋਵੇ, ਸਾਲਾਂ ਦੇ ਸਾਲ ਲੱਗ ਜਾਂਦੇ ਆ। ਸਰਕਾਰ ਕਹਿੰਦੀ ਵੀ ਸਾਡੇ ਹੱਥ ਵੱਸ ਕੁਛ ਨਹੀਂ, ਸਾਨੂੰ ਹਰ ਗੱਲ ਦੇ ਲਈ ਮਨਜ਼ੂਰੀ ਲੈਣੀ ਪੈਂਦੀ, ਇੱਦਾਂ ਕਰਨਾ ਪੈਂਦਾ, ਉੱਦਾਂ ਕਰਨਾ ਪੈਂਦਾ, ਸਾਨੂੰ ਸਪੈਸ਼ਲ ਅਧਿਕਾਰ ਦੇ ਦਿਓ ਕਿ ਅਸੀਂ ਕੰਮ ਬਿਨਾਂ ਕਿਸੇ ਨਾਲ ਕੀਤਿਆਂ ਸਲਾਹ ਤੇਜ਼ੀ ਨਾਲ ਕੰਮ ਪੂਰਾ ਕਰ ਸਕੀਏ। ਇਹਦੇ ਵਿੱਚ ਜਿਹੜੇ ਮੂਲ ਨਿਵਾਸੀ ਨੇ, ਉਹ ਇਹ ਕਹਿ ਰਹੇ ਆ ਕਿ ਇਹਦਾ ਮਤਲਬ ਇਹ ਆ ਕਿ ਸਾਡੇ ਨਾਲ ਜਿਹੜੀ ਆ ਸਲਾਹ ਘੱਟ ਕੀਤੀ ਜਾਊਗੀ, ਤੇ ਸਾਡੇ ਨਾਲ ਜੇ ਸਲਾਹ ਘੱਟ ਕੀਤੀ ਜਾਂਦੀ ਹੈ ਤੇ ਇਹਦਾ ਮਤਲਬ ਬੜਾ ਸਪਸ਼ਟ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਅਧਿਕਾਰਾਂ ਦੀ ਉਲੰਘਣਾ ਹੋ ਸਕਦੀ ਹੈ, ਕਿਉਂਕਿ ਬਹੁਤ ਲੜਾਈ ਚੱਲਦੀ ਹੈ ਇਹਨਾਂ ਦੀ ਆਪਸ ਵਿੱਚ। ਜਦੋਂ ਕੋਈ ਪਾਈਪਲਾਈਨ ਬਣਦੀ ਆ, ਜਿਹੜੀ ਅਲਬਰਟਾ ਤੋਂ ਇੱਥੇ ਬਰਨਬੀ ਵਾਲੀ ਪਾਈਪਲਾਈਨ ਆਉਂਦੀ ਆ, ਇਹਦੇ 'ਚ ਕਿੰਨੀ ਵਾਰੀ ਇਹ ਬਣਦੀ ਬਣਦੀ ਦੇ ਉੱਤੇ ਹਮਲੇ ਹੁੰਦੇ ਆ, ਕੋਈ ਇਹਨਾਂ ਦਾ ਸਮਾਨ ਸਾੜ ਜਾਂਦੇ ਆ, ਇਹ ਉਹਨਾਂ ਦੇ ਉੱਤੇ ਕਰਦੇ ਆ, ਅਰੈਸਟ ਕਰਦੇ ਆ, ਕਿੰਨਾ ਕੁਛ ਹੁੰਦਾ। ਇਹ ਹੁਣ ਬਿੱਲ ਕਾਨੂੰਨੀ ਅਧਿਕਾਰ ਸਰਕਾਰ ਨੂੰ ਦੇ ਦਿੰਦਾ ਕਿ ਤੁਹਾਨੂੰ ਬਹੁਤਾ ਕਿਸੇ ਨੂੰ ਪੁੱਛਣ ਗਿੱਛਣ ਦੀ ਲੋੜ ਨਹੀਂ, ਤੁਸੀਂ ਕੰਮ ਪੂਰਾ ਕਰੋ। ਅਗਲੀ ਗੱਲਬਾਤ ਇੱਕ ਜਿਹੜੇ ਕੰਜ਼ਰਵੇਟਿਵ MLA ਨੇ, ਪੋਲੀਟੀਸ਼ੀਅਨਸ ਨੇ, ਉਹਨਾਂ ਦਾ ਬਿਆਨ ਲੈਂਗਲੀ ਐਬਟਸਫੋਰਡ ਬ੍ਰਿਟਿਸ਼ ਕੋਲੰਬੀਆ ਤੋਂ ਜਿਹੜੇ ਆਪਣੇ ਹਰਮਨ ਭੰਗੂ ਨੇ, ਉਹਨਾਂ ਦਾ ਇੱਕ ਬਿਆਨ, ਤੇ ਬਿਆਨ ਦੇ ਉੱਤੇ ਚਰਚਾ ਇਸ ਵੇਲੇ ਕਾਫੀ ਜ਼ਿਆਦਾ ਚੱਲ ਰਹੀ ਆ। ਹੋਇਆ ਕੀ ਆ, ਮਈ 8 ਨੂੰ ਜਿਹੜੇ ਹਰਮਨ ਭੰਗੂ ਨੇ, ਇਹਨਾਂ ਨੇ BC legislature ਦੇ ਵਿੱਚ ਸਪੀਚ ਦਿੱਤੀ, ਜਿਹਦੇ 'ਚ ਇਹ ਕਿਹਾ ਕਿ ਜਿਹੜੇ ਟੀਮਸਟਰ ਲੋਕਲ 213 ਯੂਨੀਅਨ ਆ, ਇਹ ਗਲਤ ਕੰਮ ਕਰ ਰਹੀ ਆ ਤੇ ਅਨਫੇਅਰ ਹਾਇਰਿੰਗ ਕਰ ਰਹੀ ਆ, ਨੈਪੋਟਿਜ਼ਮ, ਮਤਲਬ ਆਪਣੇ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਤੇ ਕਈ ਕੁਛ ਇਸ ਯੂਨੀਅਨ ਦੇ ਵਿੱਚ ਗਲਤ ਹੋ ਰਿਹਾ। ਸਿੱਧਾ ਸਿੱਧਾ ਉਹਨਾਂ ਨੇ ਇਹਨੂੰ ਟਾਰਗੇਟ ਕੀਤਾ। ਜਿਹੜੀ ਇਹ ਟੀਮਸਟਰ ਲੋਕਲ 213 ਹੈਗੀ, ਇੱਕ ਯੂਨੀਅਨ ਆ ਜਿਹੜੀ ਜਿਹੜੇ ਗ੍ਰੈਵਲ ਟਰੱਕ ਡਰਾਈਵਰ ਨੇ ਉਹਨਾਂ ਨੂੰ ਰਿਪਰੈਜ਼ੈਂਟ ਕਰਦੀ ਆ ਤੇ ਉਹਨਾਂ ਨੂੰ ਇਹ ਕੰਮ ਦੇ ਉੱਤੇ ਭੇਜਦੀ ਆ। ਜਿਹੜੇ ਵੱਡੇ ਕੰਸਟਰਕਸ਼ਨ ਪ੍ਰੋਜੈਕਟ ਨੇ BC ਦੇ ਵਿੱਚ, ਉਹ ਇਹਨਾਂ ਦੇ ਥਰੂ ਜਾਂਦੇ ਆ। ਯੂਨੀਅਨ ਕਿਉਂ ਦੁਖੀ ਆ? ਜਦੋਂ ਇਹਨਾਂ ਦਾ MLA Bhangu ਦਾ ਇਹ ਕਮੈਂਟ ਆਉਂਦਾ ਆ, ਉਹ ਕਹਿੰਦੇ ਵੀ ਇਹ ਕਮੈਂਟ ਗਲਤ ਆ, ਦੂਜੀ ਗੱਲ ਇਹ ਨੁਕਸਾਨਦੇਹ ਆ ਤੇ ਇਹਦੇ ਨਾਲ ਜਿਹੜਾ ਯੂਨੀਅਨ ਦਾ ਅਕਸ ਆ ਉਹ ਖਰਾਬ ਹੋਇਆ ਕਿ ਉਹਦੇ ਅਕਸ ਨੂੰ ਇੱਕ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਹੁਣ ਇੱਥੇ ਲੀਗਲ ਇਸ਼ੂ ਕੀ ਆ?
ਜਿਹੜੀ ਲੈਜਿਸਲੇਚਰ ਦੇ ਅੰਦਰ ਕੋਈ ਸਪੀਚ ਕੀਤੀ ਜਾਂਦੀ ਆ, ਉਹ ਪ੍ਰੋਟੈਕਟਡ ਬਾਈ ਲਾ ਹੁੰਦੀ। ਮਤਲਬ ਇਹ ਆ ਕਿ ਉਹਦੇ ਉੱਤੇ ਕੋਈ ਕੇਸ ਨਹੀਂ ਕੀਤਾ ਜਾ ਸਕਦਾ, ਸੋ ਉੱਥੇ ਸੂ ਨਹੀਂ ਕਰ ਸਕਦੇ ਉਹਨਾਂ ਨੂੰ। ਪਰ ਇਸ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ, ਇਹ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਆਪਣੀ ਇਹ ਸਪੀਚ ਸੋਸ਼ਲ ਮੀਡੀਆ ਦੇ ਉੱਤੇ ਪਾਈ ਆ। ਹੁਣ ਯੂਨੀਅਨ ਜਿਹੜੀ ਆ, ਉਹ ਇਸ ਕਰਕੇ ਸੂ ਕਰ ਰਹੀ ਆ ਕਿ ਤੁਸੀਂ ਉਹ ਵੀਡੀਓ ਤੇ ਜਿਹੜੇ ਰਿਟਨ ਕਮੈਂਟਸ ਨੇ, ਉਹ ਫੇਸਬੁੱਕ ਦੇ ਉੱਤੇ ਪਾਏ ਆ ਤੇ ਦੂਜੇ ਅਕਾਊਂਟਸ ਦੇ ਉੱਤੇ ਪਾਏ ਆ। ਸੋ ਉਹ ਜਿਹੜੀ ਚੀਜ਼ ਆ, ਜੇ ਤੁਸੀਂ ਸਪੀਚ ਲੈਜਿਸਲੇਚਰ ਦੇ ਵਿੱਚ ਅਸੈਂਬਲੀ ਦੇ ਅੰਦਰ ਜੋ ਕੁਝ ਬੋਲ ਦਿੱਤਾ, ਪ੍ਰੋਟੈਕਟਡ ਬਾਈ ਲਾ ਆ, ਉੱਥੇ ਤੁਹਾਡੇ ਤੇ ਕੇਸ ਨਹੀਂ ਹੋ ਸਕਦਾ, ਤੁਹਾਨੂੰ ਸੂ ਨਹੀਂ ਕਰ ਸਕਦੇ ਵੀ ਤੁਸੀਂ ਇੱਦਾਂ ਕਿਉਂ ਕਿਹਾ। ਪਰ ਜੇ ਤੁਸੀਂ ਉਹੀ ਸਪੀਚ ਚੱਕ ਕੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ ਤੇ ਜਾਂ ਇੱਧਰ ਉੱਧਰ ਪਾ ਦਿੱਤੀ, ਫਿਰ ਕਾਰਵਾਈ ਹੋ ਸਕਦੀ ਹੈ, ਸੂ ਕੀਤਾ ਜਾ ਸਕਦਾ ਤੇ ਇਹੀ ਕੰਮ ਯੂਨੀਅਨ ਕਰ ਰਹੀ ਹੈ। ਯੂਨੀਅਨ ਕੀ ਕਹਿੰਦੀ ਆ? ਜਿਹੜੇ ਮਿਸਟਰ ਭੰਗੂ ਨੇ, ਇਹਨਾਂ ਨੇ ਉਹ ਕਹਿੰਦੇ ਗਲਤ ਕਿਹਾ ਆ ਕਿ ਕਿਸ ਤਰੀਕੇ ਦੇ ਨਾਲ ਕਿਹੜੇ ਟਰੱਕ ਡਰਾਈਵਰ ਨੂੰ ਚੂਜ਼ ਕਰਨਾ ਤੇ ਕਿਹਨੂੰ ਕੰਮ ਦੇ ਉੱਤੇ ਸੱਦਣਾ ਆ। ਯੂਨੀਅਨ ਇਹ ਕਹਿੰਦੀ ਆ ਕਿ ਅਸੀਂ ਫੇਅਰ ਸਿਸਟਮ ਤੇ ਇੱਕ ਸੈੱਟ ਰੂਲਸ ਨੇ ਸਾਡੇ, ਅਸੀਂ ਉਹਦੇ ਤਹਿਤ ਚੱਲਦੇ ਆ। ਜਿਹੜਾ ਯੂਨੀਅਨ ਇਹਨਾਂ ਦਾ, ਜਿਹੜੇ ਕੰਜ਼ਰਵੇਟਿਵ ਐਮਐਲਏ ਨੇ, ਇਹਨਾਂ ਦਾ ਇਹ ਕਹਿਣਾ ਕਿ ਯੂਨੀਅਨ ਫੇਵਰਟਸ ਜਿਹੜੇ ਨੇ ਉਹਨਾਂ ਨੂੰ ਚੱਕਦੀ ਆ ਆਪਣਿਆਂ ਨੂੰ, ਵੀ ਜਿਹੜੇ ਨਵੇਂ ਮੈਂਬਰ ਨੇ ਉਹਨਾਂ ਨੂੰ ਬਾਹਰ ਜਾਣ ਦਿਓ ਇਹ ਤੋਂ ਪਹਿਲਾਂ ਕਿ ਪੁਰਾਣੇ ਜਾਣ, ਕਿ ਜਿਹੜੀ ਯੂਨੀਅਨ ਲੀਡਰ ਨੇ ਉਹਨਾਂ ਦੇ ਜਿਹੜਾ ਇੱਕ ਰਿਸ਼ਤੇਦਾਰ ਨੂੰ ਸਪੈਸ਼ਲ ਟਰੀਟਮੈਂਟ ਦਿੱਤੀ ਜਾਂਦੀ ਆ ਕਿਉਂਕਿ ਉਹਨਾਂ ਦਾ ਆਪਸ ਦੇ ਵਿੱਚ ਪਰਿਵਾਰਾਂ ਦਾ ਸੰਬੰਧ ਆ। ਸੋ ਦੂਜਾ ਇਹ ਆ ਕਿ ਇਹ ਜਾਣਾ ਚਾਹੁੰਦੇ ਆ ਕਿ ਕੋਰਟ ਦੇ ਵਿੱਚ ਜਾ ਕੇ ਇੱਦਾਂ ਦੇ ਕਲੇਮ ਯੂਨੀਅਨ ਕਹਿੰਦੀ ਆ ਕਿ ਇਹਨਾਂ ਨੂੰ ਐਮਐਲਏ ਨੂੰ ਕਹਿਣਗੇ ਇਹ ਨਾ ਪਾਉਣ, ਇਹਦੇ ਨਾਲ ਇਹਨਾਂ ਦੀ ਰੈਪੂਟੇਸ਼ਨ ਦਾ ਬਹੁਤ ਨੁਕਸਾਨ ਹੁੰਦਾ। ਹੁਣ ਅੱਗੇ ਕੀ ਹੋਊਗਾ? ਹਾਲਾਂਕਿ ਕੋਰਟ ਦੇ ਵਿੱਚ ਹਜੇ ਮਿਸਟਰ ਭੰਗੂ ਨੇ ਰਿਸਪੌਂਡ ਨਹੀਂ ਕੀਤਾ, ਹਜੇ ਕੋਈ ਵੀ ਚੀਜ਼ ਪ੍ਰੂਫ ਵੀ ਨਹੀਂ ਹੋਈ ਵੀ ਕੀ ਕਿਹਾ, ਕਿਹਨੇ ਕੀ ਕੀਤਾ। ਕੇਸ ਜਿਹੜਾ ਆ ਹੁਣ ਪੂਰੇ ਇੱਕ ਕਾਨੂੰਨੀ ਪੂਰੇ ਜਿਹੜਾ ਪ੍ਰੋਸੈਸ ਆ ਉਹਦੇ ਵਿੱਚ ਜਾਏਗਾ ਤੇ ਉਹਦੇ ਤੋਂ ਬਾਅਦ ਦੇਖਣਾ ਹੋਊਗਾ ਕਿ ਜਿਹੜੇ ਯੂਨੀਅਨ ਕਲੇਮ ਕਰ ਰਹੀ ਉਹ ਵੈਲਿਡ ਆ ਜਾਂ ਜਿਹੜੇ ਐਮਐਲਏ ਕਲੇਮ ਕਰ ਰਹੇ ਆ ਉਹ ਵੈਲਿਡ ਨੇ। ਅਗਲੀ ਗੱਲਬਾਤ ਦੋਸਤੋ, ਇੱਕ ਸ਼ਾਲਿਨੀ ਸਿੰਘ ਨਾਂ ਦੀ 40 ਸਾਲਾ ਔਰਤ ਗੁਆਚ ਗਈ ਸੀ ਹੈਮਿਲਟਨ ਤੋਂ। ਉਹਦੇ ਪਰਿਵਾਰ ਨੇ ਕਿਹਾ ਸੀ ਕਿ ਦਸੰਬਰ 2023 ਦੇ ਵਿੱਚ ਇਹ ਗੁਆਚ ਗਈ ਸੀ ਤੇ ਮੁੜ ਕੇ ਇਹ ਕਦੇ ਵੀ ਘਰ ਨਹੀਂ ਆਈ। ਉਹਨੂੰ ਜਿਹੜੀ ਉਹਦੀ ਸਿਕਿਉਰਿਟੀ ਕੈਮਰਾਜ਼ ਨੇ, ਉਹਨਾਂ ਸਿਕਿਉਰਿਟੀ ਕੈਮਰਾ ਦੱਸਦੇ ਨੇ ਕਿ ਉਹ ਆਪਣੇ ਅਪਾਰਟਮੈਂਟ ਦੇ ਵਿੱਚ ਜਾ ਰਹੀ ਆ, ਉਹ ਉਹਨਾਂ ਨੇ ਦੇਖਿਆ, ਪਰ ਉਹ ਵਾਪਸ ਉੱਥੋਂ ਕਦੇ ਨਹੀਂ ਆਈ। ਹੋਮੋਸਾਈਡ ਇਨਵੈਸਟੀਗੇਸ਼ਨ ਕੀਤੀ ਹੈ, ਜਿਹੜੇ ਸਬੂਤ ਸੀਗੇ ਉਹਨਾਂ ਦੇ ਆਧਾਰ ਦੇ ਉੱਤੇ ਪੁਲਿਸ ਨੇ ਇਸ ਕੇਸ ਨੂੰ ਇੱਕ ਮਰਡਰ ਵਜੋਂ ਮੰਨ ਕੇ ਇਹਨੂੰ ਟਰੀਟ ਕਰਨਾ ਸ਼ੁਰੂ ਕਰ ਦਿੱਤਾ 2 ਦਿਨ ਬਾਅਦ ਹੀ, ਤੇ ਦਸੰਬਰ ਦੇ ਵਿੱਚ ਉਹਨਾਂ ਨੇ ਜਿਹੜਾ ਇਹਦੇ ਉੱਤੇ ਕੰਮਕਾਰ ਕਰਨਾ ਸ਼ੁਰੂ ਕਰ ਦਿੱਤਾ।
ਜਿਹੜੀ ਇੱਕ ਥਿਊਰੀ ਪੁਲਿਸ ਮੰਨ ਕੇ ਚੱਲ ਰਹੀ ਆ, ਉਹ ਇੱਦਾਂ ਮੰਨਦੀ ਸੀ ਕਿ ਜਿਹੜੀ ਸ਼ਾਲਿਨੀ ਆ, ਉਹਦੀ ਬਾਡੀ ਨੂੰ ਇੱਕ ਬਿਲਡਿੰਗ ਦਾ ਜਿਹੜਾ ਗਾਰਬੇਜ ਸਿਸਟਮ ਆ, ਉਹਦੇ ਵਿੱਚ ਪਾ ਦਿੱਤਾ ਤੇ ਮੁੜ ਕੇ ਲੈਂਡਫਿਲ, ਮਤਲਬ ਜਿੱਥੇ ਉਹ ਸਾਰਾ ਕੂੜਾ ਕਰਕਟ ਲਿਜਾ ਕੇ ਸਿੱਟਦੇ ਆ, ਉਹਦੇ ਵਿੱਚ ਸਿੱਟ ਦਿੱਤਾ। ਹੁਣ ਫਿਰ ਸੀਗਾ ਕਿ ਫਰਵਰੀ 24 ਨੂੰ ਇਹ ਸਾਰੀ ਦੀ ਸਾਰੀ ਲੈਂਡਫਿਲ ਨੂੰ ਸਰਚ ਕੀਤਾ ਗਿਆ। ਲੈਂਡਫਿਲ ਕੋਈ ਇੱਦਾਂ ਦਾ ਹੁੰਦੀ ਨਹੀਂ ਵੀ ਮਾੜੀ ਮੋਟੀ ਹੋਵੇ, ਉਹ ਤਾਂ ਵੱਡੀ ਆ। 5000 ਕਿਊਬਿਕ ਮੀਟਰ ਗਾਰਬੇਜ ਜਿਹੜਾ ਆ, ਉਹ ਗਲੈਨਬਰੁੱਕ ਲੈਂਡਫਿਲ ਦੇ ਵਿੱਚ ਹੈਮਿਲਟਨ ਦੇ ਵਿੱਚ ਉਹਨੂੰ ਸਰਚ ਕੀਤਾ ਗਿਆ। ਉਹਦੇ ਵਿੱਚੋਂ ਇਹਦੇ ਅਵਸ਼ੇਸ਼ ਜਿਹੜੇ ਆ ਉਹ ਲੱਭੇ ਆ। ਲਗਭਗ 3 ਮਹੀਨੇ ਇਹ ਸਰਚ ਹੋਈ। ਉਹਦੇ ਤੋਂ ਬਾਅਦ ਉਹਦੇ ਪਾਰਸ਼ਲ ਹਿਊਮਨ ਰਿਮੇਨਸ ਮਈ 21, 2024 ਨੂੰ ਜਿਹੜੇ ਉੱਥੋਂ ਲੱਭੇ ਆ। ਉਹ ਤੋਂ ਬਾਅਦ ਉਹਦੀ ਆਈਡੀ ਦੇ ਲਈ ਬਾਡੀ ਹਜੇ ਤੱਕ ਕਨਫਰਮ ਨਹੀਂ ਕੀਤੀ ਗਈ ਵੀ ਇਹ ਸ਼ਾਲਿਨੀ ਦੀ ਆ। ਪੁਲਿਸ ਇਸ ਦੇ ਉੱਤੇ ਕੰਮ ਕਾਰ ਕਰ ਰਹੀ ਹੈ ਕਿ ਜਿਹੜੀਆਂ ਫੋਰੈਂਸਿਕ ਐਕਸਪਰਟ ਨੇ, ਉਹ ਡੀਐਨਏ ਨੂੰ ਚੈੱਕ ਕਰ ਸਕਣ ਤੇ ਇਹਦੇ ਰਿਮੇਨਸ ਨੂੰ ਆਇਡੈਂਟੀਫਾਈ ਕਰ ਸਕਣ ਕਿ ਕਿਹਦੇ ਆ। ਇਹਦੇ ਤੋਂ ਬਾਅਦ ਸ਼ਾਲਿਨੀ ਦਾ ਜਿਹੜਾ ਬॉयਫ੍ਰੈਂਡ ਆ, ਉਹਨੇ ਪੁਲਿਸ ਦੀ ਮਦਦ ਨਹੀਂ ਕੀਤੀ। ਉਹ ਰਿਲੇਟਿਵ ਨੂੰ ਵਿਜ਼ਿਟ ਕਰਦਾ ਉਹਨਾਂ ਦਿਨਾਂ ਤੋਂ ਬਾਅਦ ਦੇਖਿਆ ਗਿਆ ਜਦੋਂ ਉਹ ਮਿਸਿੰਗ ਰਿਪੋਰਟ ਹੋਈ ਆ। ਪੁਲਿਸ ਨੇ ਉਹਨਾਂ ਦੇ ਘਰ ਦੀ ਵੀ ਸਰਚ ਕੀਤੀ ਆ, ਦੋ ਵਹੀਕਲ ਵੀ ਜਿਹੜੇ ਕਲੂ ਦੇ ਲਈ ਉਹਨਾਂ ਨੇ ਉਸ ਤੋਂ ਬਾਅਦ ਦੇਖਣਾ ਸ਼ੁਰੂ ਕੀਤਾ। ਪੁਲਿਸ ਇਹ ਕਹਿੰਦੀ ਆ ਕਿ ਉਹ ਹਜੇ ਸਸਪੈਕਟ ਦਾ ਨਾਮ ਨਹੀਂ ਦੇਣਗੇ ਜਦੋਂ ਤੱਕ ਜਿਹੜੇ ਚਾਰਜ ਆ ਉਹ ਰੈਡੀ ਨਹੀਂ ਕੀਤੇ ਜਾਂਦੇ। ਜਿਹੜੀ ਪੁਲਿਸ ਹਜੇ ਵੀ ਇਸ ਗੱਲ ਦੀ ਅੱਗੇ ਦੇਖ ਰਹੀ ਹੈ ਕਿ ਗੱਲਬਾਤ ਕਿੱਥੇ ਕੁ ਤੱਕ ਜਾਂਦੀ ਹੈ ਤੇ ਇਹਨੂੰ ਕਿੱਦਾਂ ਸੁਲਝਾਇਆ ਜਾ ਸਕਦਾ। ਅਗਲੀ ਗੱਲਬਾਤ ਦੋਸਤੋ ਟੋਰਾਂਟੋ ਦੇ ਸਪੀਡ ਕੈਮਰਿਆਂ ਦੀ। ਟੋਰਾਂਟੋ ਦੇ ਵਿੱਚ 150 ਦੇ ਕਰੀਬ ਸਪੀਡ ਕੈਮਰੇ ਆ, ਜਿਹੜੇ ਡਰਾਈਵਰ ਤੇਜ਼ ਜਾਂਦੇ ਉਹਨਾਂ ਨੂੰ ਫੜ ਲੈਂਦੇ ਆ। ਪਿਛਲੇ ਹਫਤੇ ਦੇ ਵਿੱਚ 2025 ਦੇ ਵਿੱਚ 325 ਵਾਰੀ ਵੈਂਡਲਾਈਜੇਸ਼ਨ ਹੋਈ ਹੈ, ਮਤਲਬ ਇਹਨਾਂ ਕੈਮਰਿਆਂ ਨੂੰ ਤੋੜਿਆ ਗਿਆ, ਲੋਕਾਂ ਨੇ ਜਾਂ ਤਾਂ ਡਿਸਟਰੋਏ ਕੀਤਾ ਜਾਂ ਜਿਹੜਾ ਇਹਨਾਂ ਨੂੰ ਡੈਮੇਜ ਕੀਤਾ ਆ। ਲੋਕ ਅਪਸੈਟ ਕਿਉਂ ਨੇ? ਕੁਝ ਲੋਕਾਂ ਨੂੰ ਇਹ ਲੱਗਦਾ ਕਿ ਜਿਹੜੇ ਸਪੀਡ ਕੈਮਰੇ ਨੇ ਇਹ ਅਨਫੇਅਰ ਨੇ, ਇਹ ਸਿਰਫ ਪੈਸਾ ਇਕੱਠਾ ਕਰਨ ਨੂੰ ਲਾਏ ਆ। ਈਵਨ ਪ੍ਰੀਮੀਅਰ ਡੱਗ ਫੋਰਡ ਨੇ ਵੀ ਇਸ ਪ੍ਰੋਗਰਾਮ ਨੂੰ ਕ੍ਰਿਟਿਸਾਈਜ਼ ਕੀਤਾ ਵੀ ਇਦਾਂ ਨਹੀਂ ਹੋਣਾ ਚਾਹੀਦਾ। ਕੈਮਰੇ ਯੂਜ਼ ਕਿਉਂ ਕਿਉਂ ਕੀਤੇ ਜਾ ਰਹੇ ਆ? ਜਿਹੜੇ ਕੈਮਰੇ ਨੇ ਉਹਨਾਂ ਦੇ ਵਿੱਚੋਂ ਲਗਭਗ 40 ਮਿਲੀਅਨ ਡਾਲਰ ਦੀਆਂ ਸਪੀਡਿੰਗ ਟਿਕਟਾਂ ਪਿਛਲੇ ਸਾਲ ਦਿੱਤੀਆਂ ਗਈਆਂ, 40 40 ਮਿਲੀਅਨ ਡਾਲਰ ਦੀਆਂ। ਤੇ ਇਹਦੇ ਨਾਲ ਜਿਹੜੀ ਆ ਸਪੀਡਿੰਗ ਜਿਹੜੀ ਆ ਉਹ ਘਟੀ ਆ, ਪਰ ਆਮ ਤੌਰ ਦੇ ਉੱਤੇ ਜਿਹੜੇ ਟਾਰਗੇਟ ਕੀਤਾ ਜਾਂਦਾ ਆ ਕਈ ਹਫ਼ਤਿਆਂ ਤੱਕ ਉਹਨੂੰ ਡੈਮੇਜ ਕਰਨ ਦੇ ਲਈ। ਹੁਣ ਸੇਫਟੀ ਐਕਸਪਰਟ ਕੀ ਕਹਿ ਰਹੇ ਆ? ਰੋਡ ਸੇਫਟੀ ਐਡਵੋਕੇਟਸ ਕਹਿ ਰਹੇ ਆ ਕਿ ਰੋਡ ਡਿਜ਼ਾਈਨ ਨੂੰ ਫਿਕਸ ਕਰਨਾ ਚਾਹੀਦਾ, ਜਿਹੜਾ ਲੇਨ ਨੈਰੋ ਤੇ ਇਹਦੇ ਨਾਲ ਨਾਲ ਬਾਈਕ ਪਾਥ ਐਡ ਕਰਨੇ ਚਾਹੀਦੇ ਆ ਤੇ ਵਾਕਿੰਗ ਜਿਹੜੀ ਆ ਜ਼ਿਆਦਾ ਸੁਖਾਲੀ ਕਰਨੀ ਚਾਹੀਦੀ ਆ ਤੇ ਬੈਟਰ ਤਰੀਕੇ ਦੇ ਨਾਲ ਜਿਹੜਾ ਇਹਨੂੰ ਕੰਮ ਕਰਨਾ ਚਾਹੀਦਾ, ਨਾ ਕਿ ਸਿਰਫ ਜਿਹੜੇ ਤੁਸੀਂ ਕੈਮਰੇ ਯੂਜ਼ ਕਰ ਲਏ ਉਹਦੇ ਨਾਲ ਹੀ ਸਮੱਸਿਆ ਹੱਲ ਹੁੰਦੀ ਆ। ਜਿਹੜੀ ਕਈ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਜਿਵੇਂ ਨਿਊਯਾਰਕ ਆ, ਨਿਊਯਾਰਕ ਦੇ ਵਿੱਚ ਲਗਭਗ 2000 ਤੋਂ ਜ਼ਿਆਦਾ ਕੈਮਰੇ ਆ, ਪਰ ਉਹਨਾਂ ਨੇ ਆਪਣੇ ਰੋਡ ਵੀ ਰੀਡਿਜ਼ਾਈਨ ਕੀਤੇ ਆ। ਕਾਰਾਂ ਜਾਂ ਜਿਹੜੀ ਕਾਰ ਫਿਜ਼ੀਕਲੀ ਕਾਰ ਸਪੀਡ ਕਰ ਹੀ ਨਹੀਂ ਸਕਦੀ, ਜਿਹਦੇ ਨਾਲ ਹੋਰ ਜ਼ਿਆਦਾ ਹੈਲਪ, ਮਤਲਬ ਜਿਹੜੇ ਕ੍ਰੀਏਟਿਵ ਚੀਜ਼ਾਂ ਨੇ ਉਹ ਕਰਨੀਆਂ ਚਾਹੀਦੀਆਂ। ਜਿਵੇਂ ਹੁਣ ਇੱਥੇ ਕਰ ਰਹੇ ਆ ਸਿਆਟਲ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਵਿੱਚ, ਕਿ ਕਾਰਾਂ ਦੇ ਵਿੱਚ ਉਹਨਾਂ ਨੇ ਇੰਸਟਰੂਮੈਂਟ ਹੀ ਐਸੇ ਲਾ ਦੇਣੇ ਆ ਕਿ ਜਿਹੜਾ GPS ਨਾਲ ਅਟੈਚ ਹੋਣਾ, ਉਹ ਕਾਰ ਉਸ ਏਰੀਆ ਦੇ ਵਿੱਚ ਉਸ ਸਪੀਡ ਤੋਂ ਉੱਤੇ ਜਾਣੀ ਨਹੀਂ। ਮੰਨ ਲਓ ਤੁਸੀਂ ਸ਼ਹਿਰ ਦੇ ਉਸ ਇਲਾਕੇ ਚਲਾ ਰਹੇ ਹੋ ਜਿੱਥੇ ਸਪੀਡ 80 ਦੀ ਆ, ਉੱਥੇ 80 ਤੋਂ ਉੱਤੇ ਨਹੀਂ ਜਾਣੀ, 60 ਵਾਲੇ ਜ਼ੋਨ ਦੇ ਵਿੱਚ 60 ਤੋਂ ਉੱਤੇ ਨਹੀਂ ਜਾਣੀ। ਜੇ ਸਕੂਲ ਜ਼ੋਨ 'ਚ 30 ਤੇ ਜਾ ਰਹੀ ਹੈ ਤਾਂ ਤੁਸੀਂ 30 ਤੋਂ ਉੱਤੇ ਜਾਣੀ ਨਹੀਂ। ਉੱਤੇ ਜਾਣੀ ਨਹੀਂ ਦਾ ਮਤਲਬ ਇਹ ਹੈ ਕਿ ਤੁਸੀਂ ਜਿੰਨਾ ਮਰਜ਼ੀ ਰੇਸ ਦੇਈ ਜਾਓ ਉਹਦੀ, ਜੋ ਮਰਜ਼ੀ ਕਰੀ ਜਾਓ, ਕਾਰ ਅੱਗੇ ਨਹੀਂ ਤੁਰਨੀ। ਐਕਸਪਰਟ ਇਹ ਕਹਿ ਰਿਹਾ ਕਿ ਸਾਨੂੰ ਇੱਦਾਂ ਦੇ ਕੁਛ ਜਿਹੜੇ ਆਈਡੀਆ ਲਿਆਉਣੇ ਚਾਹੀਦੇ, ਨਾ ਕਿ ਸਿਰਫ ਕੈਮਰੇ ਲਾ ਦੇਣੇ ਚਾਹੀਦੇ ਆ। ਲੋਕਲ ਸਟੱਡੀ ਦੱਸਦੀ ਆ ਕਿ ਜਿਹੜੇ ਸਪੀਡ ਕੈਮਰਾ ਨੇ ਉਹਦੇ ਨਾਲ ਸਪੀਡਿੰਗ 60% ਡਰਾਈਵਰਸ ਦੇ ਵਿੱਚ ਘਟ ਕੇ 43% ਦੇ ਉੱਤੇ ਆ ਗਈ ਆ ਸਕੂਲ ਜ਼ੋਨ ਦੇ ਵਿੱਚ, ਪਰ ਇਹ ਪੂਰਾ ਸੂਰਾ ਸੋਲੂਸ਼ਨ ਨਹੀਂ ਆ। ਜਿਹੜੀ ਪਾਰਕ ਸਾਈਡ ਡਰਾਈਵ ਦੀ ਪ੍ਰੋਬਲਮ ਆ, ਇੱਕ ਕੈਮਰਾ ਜਿਹੜਾ ਪਾਰਕ ਸਾਈਡ ਡਰਾਈਵ ਦੇ ਉੱਤੇ ਵੈਂਡਲਾਈਜ਼ ਕੀਤਾ ਗਿਆ ਔਰ ਇਸ ਕੈਮਰੇ ਨੂੰ ਪਿਛਲੇ 6 ਮਹੀਨਿਆਂ ਦੇ ਵਿੱਚ 5 ਵਾਰੀ ਡੈਮੇਜ ਕਰ ਦਿੱਤਾ ਤੇ 90% ਜਿਹੜੀ ਕਾਰ ਸਪੇਸ ਆ ਤੇ ਲੋਕ ਜਿਹੜੇ ਆ ਉਹ ਇੱਥੇ ਮਤਲਬ ਬਾਈਕ ਜਾਂ ਵਾਕਰ ਲੈ ਕੇ ਆਏ ਅਨਸੇਫ ਹੁੰਦੇ ਆ। ਸੋ ਇਹ ਇੱਕ ਨਵਾਂ ਮਾਮਲਾ ਆ, ਇਹਨੂੰ ਰੋਕਣ ਦੇ ਲਈ ਜਾਂ ਜ਼ਿਆਦਾ ਜਿਹੜੇ ਸਿਸਟਮ ਵਿੱਚ ਸੁਧਾਰ ਕਰਨ ਦੀ ਜ਼ਰੂਰਤ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।